ਆਮ ਆਦਮੀ ਪਾਰਟੀ ਜਿੰਦਾਬਾਦ।
ਅਰੇ ਪਿੱਛੇ ਆਏਗਾ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. CM ਆਫਿਸ ਧੂਰੀ ਵੱਲੋਂ ਲੁਧਿਆਣਾ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਵਿੱਚ ਕ੍ਰਾਂਤੀ ਚੌਂਕ ਵਿਖੇ ਲੱਡੂ ਵੰਡੇ ਗਏ। ਪੰਜਾਬ ਵਿੱਚ ਦੇ ਲੁਧਿਆਣਾ ਅਤੇ ਗੁਜਰਾਤ ਦੇ ਵਿਸਾਵਾਦਾਰ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੁੱਖ ਦਫ਼ਤਰ ਵਿੱਚ ਮੁੱਖ ਮੰਤਰੀ ਕੈਂਪਸ ਦੇ ਇੰਚਾਰਜ ਦਲਵੀਰ ਸਿੰਘ ਢਿੱਲੋਂ, ਚੇਅਰਮੈਨ ਲਘੂ ਉਦਯੋਗ ਨਿਗਮ ਪੰਜਾਬ ਅਤੇ ਰਾਜਵੰਤ ਸਿੰਘ ਕੁੱਲੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਡਾਕਟਰ ਅਨਵਰ ਭਸੌੜ, ਮੈਂਬਰ ਵਕਫ ਬੋਰਡ ਪੰਜਾਬ ਵੱਲੋਂ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਆਓ ਦੇਖਦੇ ਹਾਂ DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ।
ਪੰਜਾਬ ਦੇ ਜਿਹੜੀ ਜਿਮਨੀ ਚੋਣ ਸੀ, ਉਹ ਬੜੀ ਲੀਡ ਨਾਲ ਜਿੱਤੇ ਆ। ਮਾਨ ਸਰਕਾਰ ਦੇ ਕੰਮਾਂ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਹੈ, ਭਾਵੇਂ ਉਹ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਭਾਵੇਂ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਗੱਲ ਹੋਵੇ, ਭਾਵੇਂ ਬਿਜਲੀ ਮਾਫ ਹੋਵੇ, ਭਾਵੇਂ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਹੋਣ, ਇੱਕ ਇੱਕ ਕੰਮ ਕਰਕੇ, ਭਾਵੇਂ ਉਹ ਸਰਕਾਰੀ ਹਸਪਤਾਲ, ਮੁਹੱਲਾ ਕਲੀਨਿਕਾਂ, ਇੱਕ ਇੱਕ ਕਰਕੇ ਮਾਨ ਸਰਕਾਰ ਨੇ ਇਹੋ ਜਿਹੇ ਕੰਮ ਕੀਤੇ ਨੇ, ਲੋਕ ਪੱਖੀ ਕੰਮ ਨੇ। ਅੱਜ ਲੋਕਾਂ ਨੇ ਮਾਨ ਸਰਕਾਰ ਤੇ ਵਿਸ਼ਵਾਸ ਕਰਕੇ ਵੱਡੀ ਲੀਡ ਦੇ ਜਿਵੇਂ ਲੁਧਿਆਣਾ ਜਿਤਾਇਆ ਤੇ ਨਾਲ ਹੀ ਉੱਥੇ ਇੱਕ ਜਿਹੜੀ ਬਾਈ ਇਲੈਕਸ਼ਨ ਗੁਜਰਾਤ ਦੇ ਵਿੱਚ ਹੋ ਰਹੀ ਸੀ, ਉਹ ਵੀ ਵੱਡੀ ਲੀਡ ਨਾਲ ਜਿੱਤਿਆ। ਇਸ ਕਰਕੇ ਇੱਥੋਂ ਪਤਾ ਲੱਗ ਰਿਹਾ ਕਿ ਹਿੰਦੁਸਤਾਨ ਦੇ ਲੋਕ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਦੇ ਨੇ ਕਿ ਇਹ ਇੱਕ ਇਮਾਨਦਾਰ ਪਾਰਟੀ ਹੈ।
2027 ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਅੱਗੇ ਹੈ?
ਇਹ ਜਿਹੜੇ ਸੰਕੇਤ ਨੇ, ਇਹ ਨਜ਼ਰ ਆਉਂਦੇ ਨੇ ਕਿ 2022 ਦੇ ਵਿੱਚ ਜਿਹੜੀ ਹੈ, 27 ਦੇ ਵਿੱਚ ਜਿਹੜੀ ਚੋਣ ਹੈ, ਉਹ ਕੰਮਾਂ ਦੇ ਆਧਾਰ ਤੇ ਇਸੇ ਤਰ੍ਹਾਂ ਜਿੱਤਾਂਗੇ ਵੱਡੀ ਲੀਡ ਦੇ ਨਾਲ।
ਆਦਮੀ ਪਾਰਟੀ ਦੀਆਂ ਤੇ ਮਾਨਯੋਗ ਭਗਵੰਤ ਮਾਨ ਮੁੱਖ ਮੰਤਰੀ ਦੀਆਂ ਨੀਤੀਆਂ ਦੇ ਉੱਤੇ ਲੁਧਿਆਣੇ ਦੇ ਲੋਕਾਂ ਨੇ ਉਹ ਮੋਹਰ ਲਾਈ ਹੈ ਔਰ ਜੋ ਵੀ ਕੰਮ ਅਸੀਂ ਵਿਕਾਸ ਦੇ ਕੰਮ ਪੂਰੇ ਏਰੀਆ ਦੇ ਵਿੱਚ ਕਰਵਾਏ ਨੇ ਪੂਰੇ ਪੰਜਾਬ ਦੇ ਵਿੱਚ, ਅੱਜ ਉਹਨਾਂ ਤੇ ਮੋਹਰ ਲਾ ਕੇ ਸਾਬਤ ਕੀਤਾ ਹੈ ਕਿ ਪੰਜਾਬ ਦੇ ਲੋਕ ਭਗਵੰਤ ਮਾਨ ਦੇ ਨਾਲ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਰਾਜਨੀਤੀ 'ਚ ਆਮ ਆਦਮੀ ਪਾਰਟੀ ਦਾ ਬੋਲਬਾਲਾ ਰਹਿਣ ਵਾਲਾ।
ਆਮ ਆਦਮੀ ਪਾਰਟੀ ਲਈ ਬੜਾ ਖੁਸ਼ੀ ਵਾਲਾ ਦਿਨ ਆ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇੱਕ ਲਹਿਰ ਬਣੀ ਆ ਦੁਬਾਰਾ ਫੇਰ ਉਹੀ 2017 ਵਾਲੀ, 2022 ਵਾਲੀ ਲੁਧਿਆਣਾ ਦੀ ਜਿਹੜੀ ਚੋਣ ਜਿੱਤੀ ਆ ਵੱਡੀ ਲੀਡ ਦੇ ਨਾਲ, ਔਰ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ, ਜਿੱਥੇ ਨਰਿੰਦਰ ਮੋਦੀ ਜਿਹੜੀ ਸਟੇਟ ਨੂੰ ਬਿਲੋਂਗ ਕਰਦੇ ਨੇ, ਉੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਜਿੱਤਣਾ ਇਹ ਬਿਲਕੁਲ ਦਰਸਾ ਰਿਹਾ ਕਿ ਹਿੰਦੁਸਤਾਨ ਦੀ ਹਰ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਹੋਣ ਵਾਲਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਸਟੇਟ ਦੇ ਵਿੱਚ ਮੁੱਖ ਮੰਤਰੀ ਜਿਹੜਾ ਆਮ ਆਦਮੀ ਪਾਰਟੀ ਦਾ ਹੋਊਗਾ।
ਇਹ ਆਮ ਆਦਮੀ ਪਾਰਟੀ ਦੀ ਜਿੱਤ ਬਹੁਤ ਵੱਡੀ ਜਿੱਤ ਆ, ਆਮ ਲੋਕਾਂ ਦੀ ਜਿੱਤ ਆ। ਜੋ ਆਮ ਆਦਮੀ ਪਾਰਟੀ ਨੇ 3.5 ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਨੇਗੇ, ਉਹਨਾਂ ਦੇ ਉੱਪਰ ਲੁਧਿਆਣੇ ਦੇ ਲੋਕਾਂ ਨੇ ਅੱਜ ਮੋਹਰ ਲਾਈ ਹੈਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੀ ਇਲੈਕਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਸਾਰੇ ਹਲਕਿਆਂ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰੂਗੀ।
ਉਹ ਆਪਾਂ ਨੇ ਜਿਮਨੀ ਚੋਣ ਜਿੱਤ ਕੇ ਭਗਵੰਤ ਮਾਨ ਜੀਆਂ ਨੇ ਤੇ ਉਹਨਾਂ ਦੇ ਖੁਸ਼ੀ ਦੇ ਵਿੱਚ ਅੱਜ ਸਾਰੇ ਜਿਹੜੇ ਵਰਕਰ ਨੇ, ਚੇਅਰਮੈਨ ਸਾਹਿਬ ਸਾਡਾ ਧੂਰੀ ਇਕੱਠੇ ਹੋਏ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀਆਂ ਇੰਨੀਆਂ ਪ੍ਰਾਪਤੀਆਂ ਨੇ ਕਿ ਜੇ ਗਿਣਾਉਂਦੀ ਜਾਈਏ ਤਾਂ ਬਹੁਤ ਟਾਈਮ ਲੱਗ ਜੂਗਾ। ਜਿਵੇਂ ਸਿੱਖਿਆ ਕ੍ਰਾਂਤੀ, ਯੁੱਧ ਨਸ਼ਿਆਂ ਵਿਰੁੱਧ ਤੇ ਟੋਲ ਪਲਾਜ਼ੇ ਉਹਨਾਂ ਨੇ ਬੰਦ ਕੀਤੇ ਨੇ, ਨਵੀਂ ਕ੍ਰਾਂਤੀ ਲਿਆਤੀ। ਇਸ ਲਈ ਜਿਹੜੀ ਜਿਮਨੀ ਚੋਣ ਹੈ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਈ ਹੈ ਤੇ ਜਿਹੜੇ ਵਰਕਰ ਨੇ ਉਹਨਾਂ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ ਕਿੰਨਾ ਹੌਸਲਾ ਹੈ ਤੇ ਸਾਰੇ ਵਰਕਰ ਆਪ ਮੁਹਾਰੇ ਮਾਨ ਸਰਕਾਰ ਦੇ ਗੁਣ ਗਾ ਰਹੇ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਿਹੜੀ ਲੁਧਿਆਣੇ ਜਿੱਤ ਹੋਈ ਆ ਆਮ ਆਦਮੀ ਪਾਰਟੀ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਫਤਵਾ ਦਿੱਤਾ ਲੋਕਾਂ ਨੇ। ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਆਪਦਾ ਕੀ ਕਹਿੰਦੇ ਨੇ ਵੀ ਸਹੀ ਮੰਨਦੇ ਹੋਏ ਉਹਨਾਂ ਦੀ ਦੁਬਾਰੇ ਜਿੱਤ ਦੀ ਮੋਹਰ ਲਾਈ ਆ। ਅਸੀਂ 2027 ਚ ਦੁਬਾਰਾ ਸਰਕਾਰ ਰਿਪੀਟ ਕਰੂਗੀ। ਉਹਨਾਂ ਦੇ ਕੀਤੇ ਹੋਏ ਕੰਮ ਜਿਵੇਂ ਪਾਣੀ ਦੇ ਮੁੱਦੇ ਹੋ ਗਏ, ਆਪਣਾ ਸਕੂਲਾਂ ਦੇ ਪੜ੍ਹਾਈ ਦੇ ਐਜੂਕੇਸ਼ਨ ਦੇ ਹੋ ਗਏ, ਹਸਪੀਟਲਾਂ ਦੇ ਹੋ ਗਏ। ਪਹਿਲਾਂ ਜ਼ਿਆਦਾਤਰ ਕੀ ਕਹਿੰਦੇ ਨੇ ਹਸਪੀਟਲਾਂ ਦੇ ਬਾਹਰ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ ਸੀ 24-24 ਘੰਟੇ, ਹੁਣ 8 ਵਜੇ ਵਗ ਜਾਂਦੇ ਨੇ ਉਹ, ਕਿਉਂਕਿ ਸਾਰੀ ਦਵਾਈ ਤਾਂ ਅੰਦਰੋਂ ਮਿਲਦੀ ਆ ਹਸਪੀਟਲ 'ਚ। ਹਰ ਇੱਕ ਕੰਮ ਬਹੁਤ ਵਧੀਆ ਹੋਇਆ ਸਰਕਾਰ 'ਚ ਜੀ, ਬਹੁਤ ਵਧੀਆ ਸਰਕਾਰ ਆ। ਇੱਕ ਵਾਰੀ ਲੋਕਾਂ ਨੂੰ ਹੋਰ ਮੌਕਾ ਦੇਣਾ ਚਾਹੀਦਾ ਇਹਨੂੰ।
ਕੀ ਨਾਮ ਹੈ ਵੀਰੇ?
ਅਮਨਦੀਪ ਸਿੰਘ ਜੀ, ਯੂਥ ਬਲਾਕ ਕੋਆਰਡੀਨੇਟਰ ਧੂਰੀ। ਤੇ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਮਾਨ ਸਾਹਿਬ ਦੇ ਕੰਮਾਂ ਤੋਂ ਖੁਸ਼ ਹੋ ਕੇ ਜਿਹੜੀ ਅੱਜ ਲੁਧਿਆਣਾ ਪੱਛਮੀ ਦੀ ਜੋ ਸ਼ਾਨਦਾਰ ਜਿੱਤ ਹੋਈ ਆ, ਉਦੋਂ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਸੀਐਮ ਸਾਹਿਬ ਦੇ ਕੰਮਾਂ ਨੂੰ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਜਿਹੜੀ ਜਿੱਤ ਸੀਐਮ ਸਾਹਿਬ ਦੇ ਅਗਵਾਈ ਦੇ ਵਿੱਚ ਉਹਨਾਂ ਦੀ ਝੋਲੀ ਪਾਈ ਆ। ਹਲਕਾ ਧੂਰੀ ਦੇ ਵਾਸੀ ਤੇ ਅਸੀਂ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਸਾਰੇ ਅਸੀਂ ਬਹੁਤ ਖੁਸ਼ ਹਾਂਗੇ। ਤੇ ਸੀਐਮ ਸਾਹਿਬ ਨੇ ਜਿਵੇਂ ਕਿ ਜਿੱਥੇ ਕਿ ਸਿੱਖਿਆ ਕ੍ਰਾਂਤੀ ਦੇ ਲਈ ਮੁਹਿੰਮ ਚਲਾਈ ਹੋਈ ਹੈ ਤੇ ਯੁੱਧ ਨਸ਼ਿਆਂ ਦੇ ਵਿਰੁੱਧ, ਉਸੇ ਤਰ੍ਹਾਂ ਹੀ ਮਾਨ ਸਾਹਿਬ ਨੇ ਆਪਣੇ ਹਲਕੇ ਦੇ ਵਿੱਚ, ਹੋਰਾਂ ਹਲਕਿਆਂ ਦੇ ਵਿੱਚ ਵੀ ਜੋ ਯੂਥ ਦੇ ਕਲੱਬ ਬਣਾ ਰਹੇ ਹਾਂ ਅਸੀਂ ਪਿੰਡਾਂ ਦੇ ਵਿੱਚ, ਸਾਰੀ ਅਸੀਂ ਬਲਾਕ ਦੇ ਕੋਆਰਡੀਨੇਟਰ ਖੜ੍ਹੇ ਆਂਗੇ ਤੇ ਸਾਰੇ ਪਿੰਡਾਂ ਦੇ ਵਿੱਚ ਯੂਥ ਦੇ ਕਲੱਬ ਬਣਾ ਕੇ ਲੋਕਾਂ, ਨੌਜਵਾਨਾਂ ਨੂੰ ਯੂਥ ਦੇ ਨਾਲ ਜੋੜਨਾ ਤੇ ਖੇਡਾਂ ਦੇ ਪ੍ਰਤੀ, ਹੋਰ ਸਮਾਜ ਭਲਾਈ ਦੇ ਕੰਮਾਂ ਦੇ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕਰਾ ਕੇ, ਇਕਜੁੱਟ ਕਰਕੇ ਅਸੀਂ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਵਧੀਆ ਮੁਹਿੰਮ ਯੂਥ ਨੂੰ ਨਾਲ ਜੋੜ ਕੇ ਚੱਲਾਂਗੇ ਅਸੀਂ ਅੱਗੇ ਤੋਂ ਵੀ। ਤੇ ਬਹੁਤ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਹਲਕਾ ਧੂਰੀ ਦਿਆਂ ਨੂੰ, ਸਾਰਿਆਂ ਨੂੰ ਦੁਬਾਰਾ ਫੇਰ ਲੁਧਿਆਣਾ ਪੱਛਮੀ ਦੀ ਚੋਣ ਜਿੱਤ ਤੇ ਸੀਐਮ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਅਹੁਦੇਦਾਰਾਂ ਨੂੰ ਤੇ ਧੂਰੀ ਦੀ ਸਮੂਹ ਲੀਡਰਸ਼ਿਪ ਨੂੰ ਬਹੁਤ ਬਹੁਤ ਵਧਾਈਆਂ ਜੀ।
ਕੀ ਕਹੋਗੇ ਹਰਸ਼ ਜੀ, ਨੌਜਵਾਨ ਤੁਸੀਂ ਤੇ ਜਿੱਤ ਪ੍ਰਾਪਤ ਹੋਈ ਹੈ, ਕੀ ਮੈਸੇਜ ਦੋਗੇ ਆਪਣੇ ਸਾਥੀਆਂ ਨੂੰ?
ਅੱਜ ਇਹ ਜਿੱਤ ਮਾਨ ਸਰਕਾਰ ਦੇ ਕੀਤੇ ਗਏ ਕੰਮਾਂ ਤੇ ਮੋਹਰ ਹੈ।
ਜੋ ਮਾਨ ਸਰਕਾਰ ਨੇ ਲੋਕਾਂ ਨੂੰ ਮੁਫਤ ਬਿਜਲੀ, ਸਿਹਤ ਸਹੂਲਤਾਵਾਂ ਪ੍ਰੋਵਾਈਡ ਕਰਵਾਈਆਂ ਨੇ ਅਤੇ ਲੋਕਾਂ ਦੇ ਸਰਬਪੱਖੀ ਵਿਕਾਸ ਲਈ ਪਿੰਡਾਂ ਨੂੰ ਗ੍ਰਾਂਟਾਂ ਆ ਰਹੀਆਂ ਨੇ, ਸਕੂਲਾਂ ਦੀ ਐਜੂਕੇਸ਼ਨ ਨੂੰ ਵਧੀਆ ਕਰਨ ਲਈ ਅੱਜ ਸਕੂਲਾਂ ਦੇ ਵਿੱਚ ਕੋਈ ਵੀ ਬੱਚਾ ਇੱਦਾਂ ਦਾ ਨਹੀਂ ਜਿਹੜਾ ਕੋਈ ਟਾਟ 'ਤੇ ਬੈਠ ਕੇ ਪੜ੍ਹਾਈ ਕਰਦਾ ਹੋਊਗਾ। ਹਰੇਕ ਬੱਚੇ ਦੇ ਬੈਂਚ, ਵਰਦੀਆਂ, ਬੁੱਕਸ ਜੋ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਜਿਹਦੇ ਕੰਨੀ ਪੁਰਾਣੀਆਂ ਸਰਕਾਰਾਂ ਨੇ ਕਦੇ ਧਿਆਨ ਹੀ ਨਹੀਂ ਸੀ ਦਿੱਤਾ। ਅੱਜ ਉਹ ਸਰਕਾਰ ਦੇ ਕੀਤੇ ਉਹਨਾਂ ਕੰਮਾਂ 'ਤੇ ਲੋਕਾਂ ਨੇ, ਲੁਧਿਆਣਾ ਪੱਛਮੀ ਦਿਆਂ ਨੇ ਮੋਹਰ ਲਾ ਕੇ ਸਰਕਾਰ ਨੂੰ ਇਹ ਸੀਟ ਉਹਦੀ ਝੋਲੀ ਪਾਈ ਹੈ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ, ਸਿੱਖਿਆ ਕੋਆਰਡੀਨੇਟਰ ਹਲਕਾ।
ਜਿਹੜੀ ਅੱਜ ਲੁਧਿਆਣੇ ਜਿੱਤ ਹੋਈ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਤੇ ਜੋ ਮਾਨ ਸਰਕਾਰ ਨੇ ਕੰਮ ਕੀਤੇ ਨੇ, ਕੰਮਾਂ ਦੀ ਬਦੌਲਤ ਹੈ ਜਿਹੜੀ ਅੱਜ ਜਿੱਤ ਹੋਈ ਹੈ, ਕਿਉਂਕਿ ਸਰਬਪੱਖੀ ਵਿਕਾਸ ਹੋ ਰਿਹਾ ਹੈ। ਜਿਵੇਂ ਸਿੱਖਿਆ ਕ੍ਰਾਂਤੀ ਲਾ ਲਓ, ਯੁੱਧ ਨਸ਼ਿਆਂ ਵਿਰੁੱਧ, ਤੇ ਉਦੋਂ ਬਾਅਦ ਕਰਪਸ਼ਨ, ਉਦੋਂ ਬਾਅਦ ਜੋ ਰਜਿਸਟਰੀਆਂ ਨੇਗੀਆਂ ਉਹ ਸੁਵਿਧਾ ਕੇਂਦਰਾਂ 'ਚ ਹੋਣ ਲਾਤੀਆਂ, ਜੋ ਕਿ ਸਰਕਾਰ ਦੇ ਜਿਹੜੇ ਕੰਮ ਬੋਲਦੇ ਨੇ। ਇਹ ਜਿਹੜੀ ਵੋਟ ਪਈ ਆ ਉਹ ਮਾਨ ਸਰਕਾਰ ਦੇ ਕੰਮਾਂ ਨੂੰ ਪਈ ਹੈ। ਭ੍ਰਿਸ਼ਟਾਚਾਰ ਖਤਮ ਕਰਤਾ ਮਾਨ ਸਰਕਾਰ ਨੇ ਤੇ ਆਉਣ ਵਾਲੀ ਜਿਹੜੀ 2027 ਹੈ, ਉਹਦੇ ਵਿੱਚ ਵੀ ਜਿਹੜੀ ਹੈ ਸਰਕਾਰ ਆ ਉਹ ਰਿਪੀਟ ਆਊਗੀ, ਕਿਉਂਕਿ ਜੋ ਲੁਧਿਆਣੇ ਜਿਮਨੀ ਚੋਣ 'ਚ ਆਪਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਜੋ ਵਰਕਰ ਆਪ ਮੁਹਾਰੇ ਗਏ ਨੇ ਉੱਥੇ, ਕਿਉਂਕਿ ਮਾਨ ਸਰਕਾਰ ਦੇ ਕੰਮ ਹੀ ਇੰਨੇ ਕੀਤੇ ਹੋਏ ਨੇ ਜੋ ਕਿ ਉਹਦੇ ਵਿਕਾਸ ਦੇ ਨਾਂ 'ਤੇ ਵੋਟ ਪਈ ਹੈ। ਇਸ ਲਈ ਅਸੀਂ ਜੋ ਵਰਕਰ ਨੇਗੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉੱਥੇ ਵੱਧ ਚੜ੍ਹ ਕੇ ਹਿੱਸਾ ਲਿਆ, ਅਤੇ ਮਾਨ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਸਰਬਪੱਖੀ ਪੰਜਾਬ ਦਾ ਕਰਾ ਕੇ ਇਹਨੂੰ ਰੰਗਲਾ ਪੰਜਾਬ ਬਣਾਤਾ ਅਤੇ ਦੁਬਾਰਾ ਜਿਹੜੇ ਸਕੂਲਾਂ ਦੇ ਵਿੱਚ ਮਾਨ ਸਰਕਾਰ ਨੇ ਮੇਲੇ ਲੱਗਣ ਲਾਤੇ, ਜਿਹੜੇ ਕਿ ਨਸ਼ਿਆਂ ਵਾਲਿਆਂ ਨੂੰ ਕੋਈ ਹੱਥ ਨਹੀਂ ਤੀ ਪਾਉਂਦਾ, ਉਹ ਸਿਰਫ ਮਾਨ ਨੇ ਹੀ, ਜੋ ਮੁੱਖ ਮੰਤਰੀ ਦਾ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਪਾਏ ਨੇ। ਇਹਨਾਂ ਕੰਮਾਂ ਕਰਕੇ ਲੋਕ ਨੇ ਜਿਹੜੇ ਉਹ ਮਾਨ ਸਰਕਾਰ ਦੇ ਬਹੁਤ ਹੀ ਫਿਦਾ ਨੇ।
ਜਿਹੜੇ ਵਿਰੋਧੀ ਧਿਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਸੀ, ਅੱਜ ਜਿੱਤ ਕੇ ਹੋਈ ਹੈ, ਕੀ ਕਹੋਗੇ?
ਮਾਨ ਸਰਕਾਰ ਵੱਲੋਂ ਅੱਜ ਜਿੱਤ ਸਾਡੇ ਮਾਨ ਸਰਕਾਰ ਦੇ ਕੰਮਾਂ ਨੂੰ, ਭਗਵੰਤ ਮਾਨ ਸਿੰਘ ਜੀ ਦੇ ਕੰਮਾਂ ਨੂੰ ਹੋਈ ਹੈ, ਜੋ ਅੱਜ 3.5 ਸਾਲ ਹੋ ਚੁੱਕੇ ਨੇ ਮਾਨ ਸਰਕਾਰ ਬਣੀ ਨੂੰ। ਉਹਨਾਂ ਦੇ ਕੀਤੇ ਕੰਮਾਂ ਲਈ ਹੀ ਮਾਨ ਸਰਕਾਰ ਦੇ ਲੋਕਾਂ ਨੇ ਕੰਮ ਦੇਖ ਕੇ ਮਾਨ ਸਰਕਾਰ ਨੂੰ ਜਿੱਤ ਪ੍ਰਾਪਤ ਕਰਵਾਈ ਹੈ ਲੁਧਿਆਣੇ ਪੱਛਮੀ ਜ਼ੋਨ ਦੀ, ਤੇ ਲੋਕ ਬਹੁਤ ਖੁਸ਼ ਨੇ ਮਾਨ ਸਰਕਾਰ ਦੇ ਕੰਮਾਂ ਤੋਂ। ਅੱਗੇ ਵੀ ਅਸੀਂ ਇਹੀ ਜਿੱਤ 2027 ਦੇ ਵਿੱਚ ਬਹੁਤ ਹੀ ਵੱਡੀ ਲੀਡ ਤੇ ਦੁਬਾਰਾ ਰਿਪੀਟ ਕਰਾਂਗੇ।